ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਰਦ ਪੂਰਨਮਾਸ਼ੀ ਆਪਣੇ ਆਪ ਦੇ ਵਿੱਚ ਬਹੁਤ ਹੀ ਮਹੱਤਵ ਰੱਖਦੀ ਹੈ, ਬਹੁਤ ਹੀ ਵੱਖਰਾ ਸਥਾਨ ਰੱਖਦੀ ਹੈ। ਕਾਰਨ ਤੁਸੀਂ ਸਭ ਜਾਣਦੇ ਹੋ ਕਿ ਸਰਦ ਪੂਰਨਮਾਸ਼ੀ ਦੇ ਦਿਨ ਚੰਦਰਮਾ ਤੋਂ ਅੰਮ੍ਰਿਤ ਵਰਸਦਾ ਹੈ ਤੇ ਚੰਦਰਮਾ ਸੋਲਾਂ ਕਲਾਵਾਂ ਦੇ ਨਾਲ ਪੂਰੀ ਤਰ੍ਹਾਂ ਸੰਪੂਰਨ ਹੁੰਦਾ ਹੈ। ਇਸ ਲਈ ਇਸ ਦਿਨ ਜੋ ਅੰਮ੍ਰਿਤ ਵਰਸਦਾ ਹੈ, ਉਸ ਨੂੰ ਲੋਕ ਆਪਣੀ ਕਿਸੇ ਵੀ ਮਨੋਕਾਮਨਾ ਪੂਰੀ ਕਰਨ ਲਈ ਉੱਥੇ ਪ੍ਰਸ਼ਾਦ ਰੱਖਦੇ ਹਨ, ਯਾਨੀ ਕਿ ਖੀਰ ਬਣਾ ਕੇ ਰੱਖਦੇ ਹਨ ਅਤੇ ਫਿਰ ਉਸ ਨੂੰ ਗ੍ਰਹਿਣ ਕਰਦੇ ਹਨ। ਤਾਂ ਹੁਣ ਕਈ ਵਾਰੀ ਜੋ ਸਰਦ ਪੂਰਨਮਾਸ਼ੀ ਹੈ ਉਸ ਦਿਨ ਪੈ ਰਿਹਾ ਹੈ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸਰਦ ਪੂਰਨਮਾਸ਼ੀ ਸਾਲ ਵਿੱਚ ਇੱਕ ਵਾਰ ਆਉਂਦੀ ਹੈ, ਹਾਲਾਂਕਿ ਹਰ ਮਹੀਨੇ ਆਉਂਦੀ ਹੈ, ਪਰ ਇਹ ਵਿਸ਼ੇਸ਼ ਹੈ। ਹੁਣ ਗੱਲ ਕਰਦੇ ਹਾਂ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਕੀ ਕਰਨਾ ਹੈ। ਜਿਨ੍ਹਾਂ ਬੱਚਿਆਂ ਦੇ ਵਿਆਹ ਨੂੰ ਲੈ ਕੇ ਦੇਰੀ ਹੁੰਦੀ ਹੈ, ਜਿਨ੍ਹਾਂ ਬੱਚਿਆਂ ਦਾ ਵਿਆਹ ਯੋਗ ਨਹੀਂ ਬਣਦਾ, ਉਹਨਾਂ ਬੱਚਿਆਂ ਨੂੰ ਜੇ ਸਮਾਂ ਹੋਵੇ ਤਾਂ ਇਹ ਉਪਾਅ ਉਹ ਪੂਰਨਮਾਸ਼ੀ ਵਾਲੇ ਦਿਨ ਭਾਵ ਪੁੰਨਿਆ ਵਾਲੇ ਦਿਨ ਇਸ ਉਪਾਅ ਨੂੰ ਜ਼ਰੂਰ ਕਰਨ। ਨਹੀਂ ਤਾਂ ਮਾਵਾਂ ਖਾਸ ਤੌਰ ਤੇ ਇਹ ਉਪਾਅ ਕਰ ਸਕਦੀਆਂ ਹਨ। ਤੁਸੀਂ ਇਸ ਦਿਨ ਆਪਣੇ ਬੱਚਿਆਂ ਦੇ ਵਿਆਹ ਦੇ ਲਈ, ਜਿਨ੍ਹਾਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਉਹਨਾਂ ਲਈ ਇਹ ਉਪਾਅ ਜ਼ਰੂਰ ਕਰੋ। ਹਾਲਾਂਕਿ ਘਰ ਦਾ ਕੋਈ ਵੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ, ਪਰ ਮਾਂ ਨੇ ਪੂਰੀ ਤਰ੍ਹਾਂ ਧਿਆਨ ਦੇ ਨਾਲ ਕਰਨਾ ਹੈ। ਤੁਹਾਨੂੰ ਕੀ ਕਰਨਾ ਹੋਵੇਗਾ ਕਿ ਜਿਸ ਦਿਨ ਪੁੰਨਿਆ ਹੋਵੇਗੀ ਉਸ ਦਿਨ ਰਾਤ ਨੂੰ ਤੁਹਾਡੇ ਕੋਲ ਜੋ ਸਮੱਗਰੀ ਹੋਣੀ ਚਾਹੀਦੀ ਹੈ ਉਹ ਇਹ ਹੋਵੇਗੀ। ਇੱਕ ਤਾਂ ਦੇਸੀ ਘਿਓ ਹੋਣਾ ਚਾਹੀਦਾ ਹੈ। ਦੇਖੋ, ਤੁਹਾਨੂੰ ਕਹਿ ਰਹੇ ਹਾਂ ਕਿ ਇੱਕ ਚਮਚ ਦੇਸੀ ਘਿਓ ਕਾਫੀ ਹੈ, ਪਰ ਫਿਰ ਵੀ ਜੇ ਤੁਸੀਂ ਵੱਧ ਘਿਓ ਰੱਖਦੇ ਹੋ, ਜਿਵੇਂ ਅੱਧੀ ਕਟੋਰੀ, ਪੌਣੀ ਕਟੋਰੀ ਜਾਂ ਪੂਰੀ ਛੋਟੀ ਕੌਲੀ, ਤਾਂ ਉਹ ਵੀ ਤੁਸੀਂ ਰੱਖ ਸਕਦੇ ਹੋ। ਇੱਕ ਕਟੋਰੀ ਛੋਟੀ ਪੂਰੀ ਭਰੀ ਹੋਵੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਉਸ ਨੂੰ ਸਮੇਂ-ਸਮੇਂ ਤੇ ਵਰਤਿਆ ਜਾਵੇਗਾ। ਅਤੇ ਇਸ ਨਾਲ ਹੀ ਤੁਹਾਨੂੰ ਚਾਹੀਦਾ ਹੋਵੇਗਾ ਥੋੜ੍ਹਾ ਜਿਹਾ ਗੰਗਾ ਜਲ। ਜੇਕਰ ਇੱਕ ਲੋਟਾ ਭਰਿਆ ਹੋਇਆ ਗੰਗਾ ਜਲ ਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਇਹ ਗੰਗਾ ਜਲ ਕਿਸੇ ਵੀ ਧਾਰਮਿਕ ਸਥਾਨ ਦਾ ਹੋ ਸਕਦਾ ਹੈ, ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਇੱਕ ਪੂਰਾ ਲੋਟਾ ਗੰਗਾ ਜਲ ਨਾਲ ਭਰ ਸਕਦੇ ਹੋ, ਨਹੀਂ ਤਾਂ ਤੁਸੀਂ ਸਧਾਰਨ ਪਾਣੀ ਵੀ ਲੈ ਸਕਦੇ ਹੋ, ਉਹ ਵੀ ਇਸ ਵਿੱਚ ਮਿਲਾ ਸਕਦੇ ਹੋ। ਅਤੇ ਇਸ ਨਾਲ ਹੀ ਤੁਹਾਨੂੰ ਚਾਹੀਦਾ ਹੋਵੇਗਾ ਇੱਕ ਛੋਟਾ ਜਿਹਾ ਸਫੇਦ ਰੁਮਾਲ ਅਤੇ ਉਸ ਦੇ ਉੱਪਰ ਰੱਖੇ ਹੋਏ ਥੋੜ੍ਹੇ ਜਿਹੇ ਚਾਵਲ। ਇੱਕ ਮੁੱਠੀ ਚਾਵਲ ਕਾਫੀ ਹਨ, ਤੁਸੀਂ ਇੱਕ ਮੁੱਠੀ ਜਾਂ ਦੋ ਮੁੱਠੀ ਵੀ ਰੱਖ ਸਕਦੇ ਹੋ, ਪਰ ਮੈਂ ਕਹਾਂਗੀ ਕਿ ਇੱਕ ਮੁੱਠੀ ਚਾਵਲ ਜ਼ਰੂਰ ਰੱਖੋ। ਸੰਗਤ ਜੀ, ਇਹ ਚੀਜ਼ਾਂ ਤੁਹਾਨੂੰ ਪੂਰਨਮਾਸ਼ੀ ਭਾਵ ਪੁੰਨਿਆ ਵਾਲੇ ਦਿਨ ਇਹ ਸਮੱਗਰੀ ਤਿਆਰ ਕਰਨੀ ਹੋਵੇਗੀ। ਇਸ ਨੂੰ ਲੈਣ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੋਵੇਗਾ ਕਿ ਜਿਵੇਂ ਚੰਦਰ ਦੇਵ ਉਦੇ ਹੋਣਗੇ ਤਾਂ ਸੂਤਕ ਲੱਗਾ ਹੋਵੇਗਾ, ਇਸ ਲਈ ਕਿਰਨਾਂ ਦੁਸਤ ਪੈ ਰਹੀਆਂ ਹੋਣਗੀਆਂ, ਤਾਂ ਫਿਰ ਤੁਸੀਂ ਖੀਰ ਜੇ ਉਸ ਦਿਨ ਬਣਾ ਕੇ ਰੱਖਣੀ ਹੋਵੇ ਤਾਂ ਕਦੋਂ ਰੱਖੋਗੇ? ਰਾਤ ਨੂੰ ਲਗਭਗ ਸਵਾ ਢਾਈ ਵਜੇ ਦੇ ਆਸ-ਪਾਸ ਚੰਦਰਮਾ ਸ਼ੁੱਧ ਹੋ ਜਾਣਗੇ। ਜੇ ਚੰਦਰਮਾ ਨੂੰ ਗ੍ਰਹਿਣ ਲੱਗਦਾ ਹੈ, ਮਤਲਬ ਕਿ ਯਾਨੀ ਕਿ ਗ੍ਰਹਿਣ ਹਟ ਜਾਵੇਗਾ, ਉਸ ਵੇਲੇ ਜੇ ਲੋਕ ਬਹੁਤ ਉਤਸ਼ਾਹੀ ਹੋਣਗੇ ਤਾਂ ਉਹ ਖੀਰ ਵੀ ਉਸ ਵੇਲੇ ਬਣਾਉਣਗੇ ਅਤੇ ਚੰਦਰਮਾ ਦੀ ਰੋਸ਼ਨੀ ਵਿੱਚ ਰੱਖਣਗੇ, ਤਾਂ ਜੋ ਸਵੇਰ ਤੱਕ ਉਸ ਵਿੱਚ ਜੋ ਅਸ਼ੁੱਧੀ ਕਿਰਨਾਂ ਹਨ, ਚੰਦਰਮਾ ਤੋਂ ਜੋ ਅੰਮ੍ਰਿਤ ਵਰਸਦਾ ਹੈ, ਉਹ ਉਸ ਖੀਰ ਵਿੱਚ ਆ ਜਾਵੇ। ਜੇ ਤੁਸੀਂ ਸੌਂ ਵੀ ਜਾਂਦੇ ਹੋ ਤਾਂ ਵੀ ਧਿਆਨ ਰੱਖੋ, ਕਿਉਂਕਿ ਇਹ ਰਾਤ ਸਾਲ ਵਿੱਚ ਇੱਕ ਵਾਰੀ ਆਉਂਦੀ ਹੈ। ਤੁਸੀਂ ਕੀ ਕਰੋ ਕਿ ਜਿਵੇਂ ਹੀ ਚੰਦਰਮਾ ਸ਼ੁੱਧ ਹੋ ਜਾਵੇ, ਤੁਸੀਂ ਆਪਣੀ ਛੱਤ 'ਤੇ ਜਿੱਥੇ ਚੰਦਰ ਦੇਵ ਦੀਆਂ ਕਿਰਨਾਂ ਪੈ ਰਹੀਆਂ ਹੋਣ, ਜਿੱਥੇ ਚੰਦਰ ਦੇਵ ਦਿਸ ਰਹੇ ਹੋਣ, ਉੱਥੇ ਉੱਥੇ ਇਹ ਸਫੇਦ ਕੱਪੜੇ 'ਚ ਰੱਖੇ ਚਾਵਲ, ਥੋੜ੍ਹਾ ਜਿਹਾ ਗੰਗਾ ਜਲ ਭਰਿਆ ਲੋਟਾ ਅਤੇ ਇੱਕ ਚਮਚ ਜਾਂ ਵੱਧ ਤੋਂ ਵੱਧ ਇੱਕ ਕਟੋਰੀ ਘਿਓ, ਇਹ ਸਭ ਛੱਤ 'ਤੇ ਰੱਖ ਆਓ। ਛੱਤ 'ਤੇ ਨਹੀਂ ਤਾਂ ਬਾਲਕੋਨੀ ਵਿੱਚ ਜੇ ਚੰਦਰ ਦੇਵ ਦੇ ਦਰਸ਼ਨ ਹੋ ਰਹੇ ਹੋਣ ਤਾਂ ਉੱਥੇ ਰੱਖ ਦਿਓ। ਰੱਖਣ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੋਵੇਗਾ ਕਿ ਜਿਵੇਂ ਅਗਲਾ ਦਿਨ ਆਵੇਗਾ, ਉਸ ਤੋਂ ਬਾਅਦ ਆਵੇਗਾ ਜੋ ਵੀ ਦਿਨ, ਇਹ ਜੋ ਚਾਵਲ ਹਨ ਇਹਨਾਂ ਨੂੰ ਤੁਸੀਂ ਭੋਲੇਨਾਥ ਨੂੰ ਅਰਪਿਤ ਕਰਨਾ ਹੈ ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਪੂਰੀ ਕਰਨ ਦੇ ਲਈ। ਛੱਤ 'ਤੇ ਰੱਖਣ ਜਾਓ ਤਾਂ ਵੀ ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਨਾਲ ਰੱਖਣਾ ਹੈ ਅਤੇ ਇਹ ਜੋ ਘਿਓ ਹੈ ਇਸ ਨਾਲ ਆਟੇ ਦਾ ਇੱਕ ਦੀਵਾ ਬਣਾ ਕੇ ਭੋਲੇਨਾਥ ਦੇ ਪਾਸ ਅਰਪਿਤ ਕਰੋ ਅਤੇ ਜੋ ਜਲ ਤੁਹਾਡਾ ਉਸ ਨਾਲ ਭੋਲੇਨਾਥ ਦਾ ਅਭਿਸ਼ੇਕ ਕਰੋ। ਤੁਸੀਂ ਸਭ ਜਾਣਦੇ ਹੋ ਕਿ ਚੰਦਰ ਦੇਵ ਜੋ ਹਨ ਉਹ ਭੋਲੇਨਾਥ ਦੇ ਮਸਤਕ 'ਤੇ ਵੇੜੇ ਹੋਏ ਅਤੇ ਤੁਹਾਡੀ ਮਨੋਕਾਮਨਾ ਪੂਰੀ ਅਤੇ ਤੁਹਾਡੀ ਮਨੋਕਾਮਨਾ ਪੂਰੀ ਕਰਨ ਲਈ ਤੁਹਾਨੂੰ ਇਹ ਸਭ ਕਰਨਾ ਹੋਵੇਗਾ, ਯਾਨੀ ਕਿ ਦੀਵਾ ਜਲਾਉਣਾ ਹੋਵੇਗਾ ਉਸ ਘਿਓ ਦੇ ਨਾਲ ਅਤੇ ਉਸ ਨਾਲ ਤੁਹਾਨੂੰ ਉਹ ਚਾਵਲ ਸ਼ਿਵਲਿੰਗ ਤੇ ਅਰਪਿਤ ਕਰਨੇ ਹੋਣਗੇ। ਇਹ ਕੰਮ ਤੁਸੀਂ ਮੰਦਰ ਵਿੱਚ ਕਰਕੇ ਆਉਣਾ ਹੈ ਅਤੇ ਇੱਕ ਲੋਟਾ ਜਲ, ਗੰਗਾ ਜਲ ਦਾ ਉਹ ਤੁਸੀਂ ਅਭਿਸ਼ੇਕ ਕਰੋਗੇ। ਹੁਣ ਜੋ ਘਿਓ, ਜਿਵੇਂ ਕਿ ਮੈਂ ਕਿਹਾ, ਤੁਸੀਂ ਵੱਧ ਵੀ ਰੱਖ ਸਕਦੇ ਹੋ, ਤਾਂ ਤੁਸੀਂ ਉਸ ਨੂੰ ਵੱਧ ਘਿਓ ਦਾ ਫਿਰ ਬਾਅਦ ਵਿੱਚ ਕੀ ਕਰੋਗੇ? ਜਦੋਂ ਜਦੋਂ ਭੋਲੇਨਾਥ ਨੂੰ ਇੱਕ ਦੀਵਾ ਜਲਾਉਣਗੇ ਤਾਂ ਆਪਣੀ ਮਨੋਕਾਮਨਾ ਪੂਰੀ ਕਰਨ ਲਈ, ਤਾਂ ਉਸ ਤੋਂ ਬਾਅਦ ਜੋ ਘਿਓ ਬਚਿਆ ਹੋਵੇਗਾ ਉਸ ਨਾਲ ਤੁਸੀਂ ਦੀਪਾਵਲੀ ਦੇ ਦਿਨ ਵੀ ਇਹ ਇੱਕ ਦੀਵਾ ਜਲਾਉਣਾ ਹੈ। ਅਤੇ ਜਦੋਂ ਕਿਸੇ ਵੀ ਸ਼ੁਭ ਮੌਕੇ ਤੇ ਇਹ ਘਿਓ, ਜਿਸ ਵਿੱਚ ਚੰਦਰਮਾ ਦੀਆਂ ਕਿਰਨਾਂ ਯਾਨੀ ਕਿ ਅੰਮ੍ਰਿਤ ਵਰਸਿਆ ਹੋਇਆ ਹੈ, ਇਸ ਘਿਓ ਨਾਲ ਤੁਸੀਂ ਮਾਂ ਲਕਸ਼ਮੀ ਭਗਵਾਨ ਵਿਸ਼ਨੂੰ ਦੇ ਅੱਗੇ ਦੀਵਾ ਜਲਾਉਣਾ ਹੈ। ਇਸ ਨਾਲ ਸਿਰਫ ਵਿਆਹ ਦੀ ਹੀ ਨਹੀਂ, ਤੁਹਾਡੇ ਜੀਵਨ ਵਿੱਚ ਹੋਰ ਵੀ ਜੋ ਕੋਈ ਪਰੇਸ਼ਾਨੀਆਂ ਹਨ ਉਹ ਦੂਰ ਹੋ ਜਾਣਗੀਆਂ। ਖਾਸ ਤੌਰ ਤੇ ਧਨ ਦੀ ਪਰੇਸ਼ਾਨੀ ਦੂਰ ਹੋ ਜਾਵੇਗੀ। ਅਤੇ ਇਸ ਨਾਲ ਹੀ ਤੁਸੀਂ ਹਨੂੰਮਾਨ ਜੀ ਦੇ ਅੱਗੇ ਵੀ ਇਸ ਘਿਓ ਨਾਲ ਦੀਵਾ ਜਲਾਉਣਾ ਹੈ। ਮੰਦਰ ਵਿੱਚ ਵੀ ਜਾ ਕੇ, ਸ਼ੰਕਰ ਭਗਵਾਨ ਦੇ ਮੰਦਰ ਵਿੱਚ ਵੀ ਜਦੋਂ ਤੁਸੀਂ ਜਾਓ, ਉੱਥੇ ਇਹ ਸਾਰੀ ਸਮੱਗਰੀ ਸ਼ਿਵਲਿੰਗ ਤੇ ਅਰਪਿਤ ਕਰਨੀ ਹੈ ਅਤੇ ਬਾਲਾ ਜੀ ਦਾ ਵੀ ਮੰਦਰ ਉੱਥੇ ਵੀ ਹੋਵੇ ਤਾਂ ਇੱਕ ਘਿਓ ਦਾ ਦੀਵਾ ਉੱਥੇ ਜਲਾਉਣਾ ਹੈ। ਇਸ ਘਿਓ ਨੂੰ ਸੰਭਾਲ ਕੇ ਰੱਖੋ। ਜਦੋਂ ਜਦੋਂ ਤੁਹਾਡਾ ਕੋਈ ਸ਼ੁਭ ਮੌਕਾ ਆਵੇ, ਤਦ ਤਦ ਤੁਸੀਂ ਇਸ ਘਿਓ ਨਾਲ ਦੀਵਾ ਜਲਾ ਕੇ ਆਪਣੇ ਭਗਵਾਨ ਨੂੰ ਮਨਾਓ। ਤੁਹਾਨੂੰ ਵੱਧ ਦਿਨਾਂ ਦੀ ਲੋੜ ਨਹੀਂ ਪਵੇਗੀ। ਸਿਰਫ ਪੰਜ ਤੋਂ ਸੱਤ ਦਿਨਾਂ ਦੇ ਅੰਦਰ ਅੰਦਰ ਭੋਲੇਨਾਥ ਦਾ ਚਮਤਕਾਰ ਦਿਖੇਗਾ। ਉਪਾਅ ਕਰਦੇ ਹੀ ਜਿਸ ਦਿਨ ਯਾਨੀ ਕਿ ਪੂਰਨਮਾਸ਼ੀ ਹੈ, ਉਸ ਤੋਂ ਬਾਅਦ ਜੋ ਵੀ ਵਾਰ ਆਏਗਾ ਉਸ ਦਿਨ ਤੁਸੀਂ ਭੋਲੇਨਾਥ ਦਾ ਇਹਨਾਂ ਚੀਜ਼ਾਂ ਦੇ ਨਾਲ ਅਭਿਸ਼ੇਕ ਜ਼ਰੂਰ ਕਰੋ। ਤੁਸੀਂ ਵੇਖੋਗੇ ਬੱਚਿਆਂ ਦੇ ਤੁਰੰਤ ਵਿਆਹ ਦੇ ਯੋਗ ਬਣਨਗੇ। ਪਹਿਲੀ ਗੱਲ। ਦੂਜੀ ਗੱਲ, ਰਿਸ਼ਤਾ ਮਨਪਸੰਦ ਆਏਗਾ, ਯੋਗ ਆਏਗਾ, ਯੋਗ ਬਣੇਗਾ, ਜੋ ਤੁਹਾਨੂੰ ਸ਼ਾਇਦ ਹੁਣ ਤੱਕ ਪਸੰਦ ਨਹੀਂ ਆ ਰਿਹਾ ਹੋਵੇਗਾ। ਕਿਹੜਾ ਰਿਸ਼ਤਾ ਕਰਾਂ, ਕਿਹੜਾ ਨਾ ਕਰਾਂ, ਹੁਣ ਤੁਹਾਨੂੰ ਤੁਰੰਤ ਪਸੰਦ ਆ ਜਾ ਅਤੇ ਬੱਚਿਆਂ ਦਾ ਰਿਸ਼ਤਾ ਵੀ ਤੈਅ ਹੋ ਜਾਵੇਗਾ। ਸੰਗਤ ਜੀ, ਇਹ ਉਪਾਅ ਤੁਸੀਂ ਜ਼ਰੂਰ ਕਰਕੇ ਦੇਖੋ। ਸਰਦ ਪੂਰਨਮਾਸ਼ੀ ਦੇ ਦਿਨ ਬਹੁਤ ਹੀ ਚਮਤਕਾਰੀ ਉਪਾਅ ਹੈ, ਤੁਹਾਨੂੰ ਲਾਭ ਦੇਵੇਗਾ, ਤੁਹਾਡੀ ਹਰ ਇੱਛਾ ਨੂੰ ਪੂਰਾ ਕਰੇਗਾ। ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਉਹਨਾਂ ਦੇ ਜਲਦੀ ਹੀ ਵਿਆਹ ਹੋ ਜਾਣਗੇ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।